ਸਾਰਿਆਂ ਨੂੰ ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਸਾਡੇ ਡਰਾਇੰਗ ਰੂਮ 'ਚ ਲੱਗਣ ਦਾ ਪਈ ਟਾਇਲ, ਤੇ ਤੁਹਾਨੂੰ ਮਿਲਦੇ ਆਂ ਜੀ ਤੇ ਨਾਲ ਦੱਸਦੇ ਅੰਕਲ ਹੁਣੀ ਕੀ ਕਰਨ ਦੇ ਆ, ਤੁਹਾਨੂੰ ਵਿਖਾਉਂਦੇ ਆ ਜੀ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਠੀਕ ਠਾਕ ਹੋਗੇ? ਦੇਖੋ ਗਾਇਸ, ਸਾਡੇ ਕਿੰਨਾ ਖਲਾਰਾ ਪਿਆ ਵਾ, ਟਾਇਲ ਲੱਗਣ ਦੀ। ਡਰਾਇੰਗ ਰੂਮ ਦਾ ਹਾਲ ਦੇਖੋ ਸਾਡਾ, ਦੇਖ ਸਕਦੇ ਕਿਵੇਂ ਦਾ।
ਗਾਇਸ ਵੇ ਤੁਹਾਨੂੰ ਕੱਲ੍ਹ ਵੀ ਵੈਸੇ ਵਿਖਾਇਆ ਸੀ ਵੀ ਟਾਇਲ ਸਾਡੇ ਲੱਗਣ ਦਾ ਪਈ ਆ, ਤੇ ਵੇਖ ਸਕਦੇ ਜੋ। ਤੇ ਆ ਅੰਕਲ ਉਹਨਾਂ ਨੇ ਖੁੱਡੇ ਜੇ ਮਾਰੇ ਵਾ, ਮਤਲਬ ਮਾਰਨੇ ਪੈਣੇ, ਤਿੰਨ ਤਿੰਨ ਪੀਸ ਉੱਤੇ ਲਵਾਉਣੇ। ਮਤਲਬ ਸਾਡੀ ਸਲਾਬ ਪਈ ਸੀ ਨਾ, ਤੇ ਇਸ ਕਰਕੇ ਤੇ ਨਾਲੇ ਟੌਰ ਨਿਕਲ ਗਈ ਇੱਕ ਹਿਸਾਬ ਦੀ ਡਰਾਇੰਗ ਰੂਮ। ਤੇ ਆ ਵੇਖ ਸਕਦੇ ਆ ਟਾਇਲ ਲੱਗਣ ਦੀ, ਤੇ ਵਿਖਾਉਂਦੇ ਆ। ਅੰਕਲ ਹੁਣੀ ਲਾਉਣ ਦੇ ਪਏ ਜੀ ਸਮਾਨ, ਤੇ ਕਿਉਂਕਿ ਕੈਮੀਕਲ ਆ ਵੇਖੋ ਅਸੀਂ ਲੈਣ ਵਾ ਗੱਡੀ 'ਚ, ਟਾਇਲ ਟੂਲ ਵੀ ਲੈਣਤੀ ਆ। ਅੰਕਲ ਹੁਣੀ ਲਾਉਣ ਦੇ ਜੀ ਸਮਾਨ। ਹਾਂ ਜੀ, ਸਾਡਾ ਘਰ ਮੀਂਹ ਪੈਣ ਦਿਆ, ਗਲੀ ਆ, ਸਾਰਾ ਕੁਝ ਹੀ ਆ। ਮੈਨੂੰ ਤੁਹਾਨੂੰ ਦੱਸਣ ਦੇ ਵਲੌਗ ਦੇ ਨਾਲ ਜੁੜੇ ਰਹੋ ਸਾਡੇ, ਤੇ ਮਿਲਦੇ ਆ ਜੀ ਗਾਇਸ ਤੁਹਾਨੂੰ। ਸੀਮੈਂਟ ਘੋਲ ਲਿਆ ਹੈ ਅੰਕਲ ਹੁਣਾਂ। ਆ ਵੇਖੋ ਅੰਕਲ ਕਿੱਦਾਂ ਸਿਰ ਤੇ ਟੈਕਨੀਕ ਸਿੱਖੀ ਜਾ ਜੀ ਅੰਕਲ ਨੂੰ। ਤੇ ਬੈਕ ਟੂ ਵਲੌਗ, ਮਿਲਦੇ ਆ ਜੀ ਹੁਣ ਤੁਹਾਨੂੰ ਬਾਅਦ ਵਿੱਚ। ਗਾਇਸ, ਚੱਲਣ ਦਾ ਪਿਆ ਜੀ ਕੰਮ, ਅੰਕਲ ਹੁਣੀ ਆ ਗਏ ਆ ਜੀ ਹੁਣ, ਤੇ
ਦੋ ਨੁੱਕਰੇ ਕੱਟ ਕੇ ਲਾਉਂਦੇ ਵੀ ਤਿੰਨ ਤਿੰਨ ਨਹੀਂ ਲੱਗੇ।
ਵੇਖ ਸਕਦੇ ਜੋ ਤੁਸੀਂ।
ਹੁਣ ਕਿੱਥੇ ਗਿਆ ਡਾਕਟਰ?
ਚੱਲਣ ਪਤਾ ਨਹੀਂ
ਧਾਰ ਗਲਤ ਆ ਗਈ ਕਰ।
ਜਿਹੜੀ ਟਾਇਲ ਲੱਗਣੀ ਹੈ, ਕੱਟ ਪੀਸ ਹੋ ਗਏ, ਇਦਾਂ ਲੱਗਣੀ, ਮਤਲਬ ਦੋ ਪਾਰਟ ਹੋਣੇ।
ਜਿਹੜੀ ਵੀ ਚਗਾਠ ਦੀ ਲੱਕੜ ਉਹ ਆਪਣੇ ਚ ਲੈਂਦੇ।
ਗਾਇਸ, ਸੀਮੈਂਟ ਖਾਣ ਦੇ।
ਆਈ ਰਾਮਾਨ।
ਗਾਇਸ, ਹੁਣ ਇਹ ਇਦਾਂ ਪਰ ਟਾਇਲ ਲੱਗਣੀ ਆ, ਵੇਖ ਸਕਦੇ ਜੋ।
ਵਿੱਚ ਥੋੜਾ ਜਿਹਾ।
ਉੱਤੇ ਅੱਗੇ ਵੀ ਹੁਣ ਕੈਮਰਾ ਭਰਨਾ।
ਹਾਂਜੀ, ਚਿੱਟਾ ਭਰਾਂਗੇ ਨਾ ਉਹ ਬਾਅਦ ਚ, ਉਹ ਫਿਰ ਉਹ ਰਲ ਜੂਗਾ ਨਾਲ, ਨਹੀਂ ਤੇ ਏਦਾਂ ਬੁਰਾ ਜਿਹਾ ਲੱਗਣਾ।
ਆ ਚਿੱਟਾ ਕੈਮਰਾ। ਨਹੀਂ, ਉਹ ਰਸੋਈ 'ਚ ਹੀ ਭਰੇ ਉਹਨਾਂ ਨੇ।
ਆਹ ਤਿੰਨ ਸਹੀ ਲੱਗਣ, ਦੋ ਨਹੀਂ ਸਹੀ ਲੱਗਣੇ।
ਤਿੰਨ ਸੋਹਣੇ ਲੱਗਣ ਡਏ। ਵੇਖ, ਤੋੜ ਤੱਕ ਲੱਗਦਾ ਪੰਜ ਟਾਇਲ ਲੱਗਦੇ ਹਨਾ ਵੀਰ?
ਭਰਾ ਦਿੰਦੇ ਆ ਹਾਂਜੀ,
ਜੇ ਤੋੜ ਤੱਕ ਲੱਗੇ ਪੰਜ ਪੰਜ ਟਾਇਲ ਲੱਗਣੇ ਨਾ।
ਤਿੰਨ ਤੇ ਦੋ, ਹਾਂਜੀ, ਪੰਜ ਲੱਗਣੇ, ਪੰਜ, 5.25।
ਪੰਜ ਲੱਗਣੇ ਨੇ।
ਹੁੰਦਾ ਪਿਆ ਜੀ ਕੰਮ।
ਫੜਿਓ ਵੀਰ ਜੀ ਪੀਸ, ਭਲਾ ਉਹ ਆ ਜਾਣਾ ਪੂਰਾ।
ਹੁਣ ਇਹਦੇ ਤੇ ਲਿਖਣਾ ਜੀ। ਬੈਕ ਟੂ ਵਲੌਗ ਬਾਅਦ ਚ ਮਿਲਦੇ ਹਾਂ।
ਹੁਣ ਇੱਕ ਖਲਾਰਾ ਮਿਸਤਰੀ ਚਲ ਗਏ ਸੀ, ਖਲਾਰਾ ਇੱਕ ਚੁੱਕਤਾ ਵਾ, ਸਵੇਰੇ ਫੇਰ ਪਾਉਂਦੇ ਆ ਕੇ ਖਲਾਰਾ। ਤੇ ਇੱਧਰ ਸਾਡੇ ਲੱਗ ਗਈ ਸਾਰੀ ਟਾਇਲ ਤੇ ਇੱਧਰ ਇਹ ਦੋ ਜਗ੍ਹਾ ਤੇ ਰਹਿ ਗਈ, ਸਵੇਰੇ ਫੇਰ ਉਹਨਾਂ ਲਾਉਣੀ ਟਾਇਲ ਆ ਕੇ।
ਇਹ ਗਾਇਸ ਦੋ
ਇੱਧਰ ਇਹ ਬਾਰੀਆਂ ਵੀ ਲੱਗ ਗਈ, ਬਹੁਤ ਸੋਹਣੀ ਲੱਗਣ ਡਈ ਇੱਧਰ ਵੀ। ਬਹੁਤ ਵਧੀਆ।
ਗਾਇਸ ਇੱਧਰ ਵੀ ਲੱਗ ਗਈ ਆ ਜੀ ਟਾਈਲ, ਇਹ ਦੋ ਜਗ੍ਹਾ ਰਹਿ ਗਈ ਆ। ਤੇ ਆਹ ਅਸੀਂ ਬਾਰੀਆਂ ਵੀ ਲਾਤੀਆਂ। ਵਾਹ,
ਇੱਧਰ ਵੀ ਲੱਗ ਗਈ ਬਾਰੀਆਂ 'ਚ।
ਵੇਖ ਸਕਦੇ ਜੋ ਜੀ ਗਾਇਸ, ਬਾਰੀਆਂ ਵੀ ਕਵਰ ਕਰਤੀਆਂ ਉਹਨਾਂ ਨੇ ਮਿਸਤਰੀਆਂ ਨੇ। ਇਹ ਆਪਾਂ ਘੋੜੇ ਘੂੜੇ ਰੱਖੇ ਆਪਣੇ,
ਹੁਣ ਬਸ ਸਫਾਈ ਕੀਤੀ ਨੀ, ਪਰ ਇਹ ਕਰਾਂਗੇ ਪ੍ਰੋਪਰ ਕੱਲ ਨੂੰ, ਬਾਅਦ ਪਰਸੋਂ ਮਿਸਤਰੀ ਚੱਲ ਜਾਣਗੇ।
ਕਿਉਂਕਿ ਗਾਇਸ ਆਹ ਵੇਖੋ ਬੈੱਡਾਂ ਦਾ ਹਾਲ ਕੀ ਕਰਤਾ ਸਾਡਿਆਂ ਦਾ। ਆ ਵੀ ਰਹਿੰਦਾ, ਆਹ ਬੰਨਾ ਰਹਿ ਗਿਆ ਤਾਂ ਥੋੜਾ ਜਿਹਾ ਹੀ ਰਹਿ ਗਿਆ, ਇੰਨਾ ਨਹੀਂ ਰਹਿੰਦਾ ਥੋੜਾ।
ਬਸ ਇਹੋ ਰਹਿ ਗਿਆ।
ਪਰ ਵੇਖ ਸਕਦੇ ਟਾਇਲ ਸੋਹਣੀ ਲੱਗਣ ਦੀ ਆ। ਵੇਖੋ ਆਹ ਜੋ ਸਾਡੀ ਡਾਊਨ ਸੀਲਿੰਗ ਆ। ਸ਼ਾਇਦ ਫੈਨ ਸ਼ਾਇਦ ਚੇਂਜ ਕਰੀਏ, ਸ਼ਾਇਦ, ਪੱਕਾ ਨਹੀਂ ਕਹਿ ਸਕਦੇ।
ਅਜੇ ਪੱਕਾ ਨਹੀਂ ਕਹਿ ਸਕਦੇ।
ਮਿਲਦੇ ਜੀ ਤੁਹਾਨੂੰ ਗਾਇਸ ਹੁਣ ਬਾਅਦ ਵਿੱਚ।
ਜਦੋਂ ਕਰਾਂਗੇ ਤੁਹਾਨੂੰ ਗਾੜੀ ਦਿਖਾਵਾਂਗੇ।
ਸਾਡੀ ਇੱਧਰ ਟਾਈਲ ਲੱਗ ਗਈ ਆ। ਆਹ ਵਾਲਾ ਬੰਨਾ ਡੈਡੀ ਸਾਡਾ, ਆਹ ਵਾਲਾ ਬੰਨਾ ਵੀ ਲੱਗ ਗਿਆ। ਗਾਇਸ ਮਿਸਤਰੀ ਪੈਸੇ ਗਿਣ ਕੇ ਕਹਿੰਦੇ ਫੋਨ ਦੇ ਆ ਵਿੱਚ ਕੈਮੀਕਲ ਭਰਤੇ ਆ, ਭਰਤੇ ਡੈਡੀ।
ਹਾਂ।
ਗਾਇਸ ਵਿੱਚ
ਹਾਂ, ਗੋਲਡਨ ਪੱਟੀ ਪਾਈ ਹੈ।
ਕੈਮੀਕਲ
ਗੋਲਡਨ ਪੱਟੀ ਵੀ ਦੱਸ ਦੇ।
ਪਾਈ ਆ, ਇੱਧਰ ਨਹੀਂ ਭਰਿਆ, ਵੇਖਿਆ ਨਾ ਮੈਂ ਪਹਿਲਾਂ।
ਨਹੀਂ, ਏਦਾਂ ਨਹੀਂ ਭਰਿਆ, ਭਰਦੇ ਆ। ਇਹ ਤੁਹਾਡੇ ਕੋਲ ਆ ਜੇ, ਟੈਨਸ਼ਨ ਨਹੀਂ ਲੈਣੀ ਤੁਸੀਂ।
ਗਾਇਸ ਹਜੇ ਡੈਡੀ ਪੱਟੀ ਚੇਂਜ ਕੀਤੀ ਨਾ ਵਿੱਚ।
ਲੈ ਲੋ, ਚੁੱਪ ਕਰ ਕੇ ਚੇਂਜ ਕਿੱਥੇ ਹੋਈ?
ਗਾਇਸ ਹੈਗੀ ਗੋਲਡਨ ਨਹੀਂ ਆ, ਦੂਜੀ ਆ ਕਾਪਰ ਦੀ। ਵੇਖ ਸਕਦੇ ਜੋ ਅੱਜ ਸਾਰੀ ਇੱਧਰ ਟਾਈ ਲੱਗ ਗਈ ਆ, ਇਹ ਰਹਿੰਦੀ ਸੀ।
ਇਹਦੇ ਉੱਤੇ ਆਗੇ ਲਿਆਉਣ ਤੇ ਕੰਮ
ਤੇ ਬੈਕ ਟੂ ਵਲੌਗ ਤੁਹਾਨੂੰ ਮਿਲਾਂਗੇ ਜੀ ਹੁਣ।
ਸਾਫ ਕਰਤਾ ਤੇਰਾ।
ਆ ਵੇਖੋ ਖਲਾਰਾ ਚੁੱਕਣ ਦਾ, ਮੈਨੂੰ ਸੈਟਿੰਗ ਕਰਨ ਲੱਗ ਪਏ ਆ।
ਉਧਰ ਕਰ ਲਓ, ਕੋਈ ਗੱਲ ਨਹੀਂ, ਬੰਦਾ ਜੇ ਕੰਮ ਕੁਮ ਕਰ ਲੈਣਾ।
ਹਜੇ ਸੈਟਿੰਗ ਹੋਣ ਦੀ ਜੀਪੀ ਕਰ ਲਈ ਸੈਟਿੰਗ। ਬੈਕ ਟੂ ਵਲੌਗ ਮਿਲਦੇ ਜੀ ਤੁਹਾਨੂੰ ਬਾਅਦ ਵਿੱਚ।